MOHALI ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਵੱਲੋਂ LAF centre sector 68 MOHALI ਵਿੱਚ ਲੋਹੜੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਦੇ ਸਪੁੱਤਰ ਸਰਦਾਰ ਜਸਮਿੰਦਰ ਸਿੰਘ ਬੇਦੀ ਵੀ ਹਾਜ਼ਰ ਸਨ। ਐਸੋਸੀਏਸ਼ਨ ਨੇ ਹਰਮਿੰਦਰਪਾਲ ਸਿੰਘ ਹੈਰੀ, ਸਕੱਤਰ ਪਬਲਿਕ ਰਿਲੇਸ਼ਨ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸਮਾਗਮ ਦੀ ਸ਼ੁਰੂਆਤ ਐਸੋਸੀਏਸ਼ਨ ਦੀ ਸਕੱਤਰ ਇਵੈਂਟ ਪਲਵਿੰਦਰ ਕੌਰ ਪਾਲੀ ਨੇ ਸੁੰਦਰ ਮੁੰਦਰੀਏ ਦਾ ਗੀਤ ਗਾ ਕੇ ਕੀਤੀ। ਇਸ ਉਪਰੰਤ ਸ਼੍ਰੀ ਸ਼ਿਵਜੀਤ ਸਿੰਘ ਵੱਲੋਂ ਲੋਹੜੀ ਨਾਲ ਸੰਬੰਧਿਤ ਗੀਤ ਗਾ ਕੇ ਮਾਹੌਲ ਨੂੰ ਬੰਨਿਆ ਤੇ ਸ਼੍ਰੀਮਤੀ ਅੰਮ੍ਰਿਤ ਕੌਰ ਵੱਲੋਂ ਲੋਹੜੀ ਦੀ ਮਹੱਤਤਾ ਬਾਰੇ ਕਵਿਤਾ ਰਾਹੀਂ ਜਾਣਕਾਰੀ ਦਿੱਤੀ।
ਪਹਿਲਾਂ ਅੱਜ ਜਿਹੜਾ ਸਾਡੇ ਵੱਡੇ ਭੈਣ ਜੀ ਕੁਲਵੰਤ ਕੌਰ ਜੀ ਨੇ ਜਿਹੜਾ ਜੋਸ਼ ਮੈਂ ਦੇਖ ਰਿਹਾ, ਇਹ ਐਨਰਜੀ ਜਿਹੜੀ ਆ, ਇਹ ਵਾਕਈ ਪ੍ਰੇਰਨਾਦਾਇਕ ਆ। ਔਰ ਅੱਜ ਦੇ ਇਸ ਸਮਾਗਮ ਦੇ ਪ੍ਰਧਾਨਗੀ ਬ੍ਰਿਗੇਡੀਅਰ ਸਾਹਿਬ, ਮੇਰੇ ਬਹੁਤ ਹੀ ਪੁਰਾਣੇ ਸਾਥੀ ਵਿਜ ਸਾਹਿਬ, ਹੈਰੀ ਸਾਹਿਬ, ਬੇਦੀ ਸਾਹਿਬ, ਸਾਡੇ ਸਾਬਕਾ ਕੌਂਸਲਰ ਮੈਡਮ ਮਨਮੋਹਨ ਕੌਰ ਜੀ, ਮੇਰੇ ਵਾਰਡ ਚੋਂ ਹੀ ਬੈਠੇ ਹੋਏ ਦੇ ਚਾਵਲਾ ਸਾਹਿਬ, ਸਾਹਿਬ ਗਿਆਨ ਸਿੰਘ ਜੀ, ਹੁੰਦਲ ਸਾਹਿਬ ਔਰ ਸਾਰੇ ਜਾਣੇ ਪਛਾਣੇ ਚਿਹਰੇ ਜਿਹੜੇ ਮੈਂ ਰੋਜ਼ ਸਮਾਜ ਵਿੱਚ ਵਿਚਰਦੇ ਆ ਮਿਲਦੇ ਆ, ਸਾਰੇ ਹੀ ਸਤਿਕਾਰਯੋਗ ਮੇਰੇ ਬਜ਼ੁਰਗ ਭੈਣੋ ਤੇ ਭਰਾਓ, ਅੱਜ ਮੈਂ ਆਪਣੇ ਆਪ ਨੂੰ ਬਹੁਤ ਹੀ ਵਡਭਾਗਾ ਸਮਝਦਾ। ਪਹਿਲੀ ਗੱਲ ਤੇ ਜਿਹੜਾ ਮੈਨੂੰ ਇਹਨਾਂ ਨੇ ਬਾਰ-ਬਾਰ ਕਹਿ ਰਹੇ ਸਨ ਮੁੱਖ ਮਹਿਮਾਨ, ਮੈਂ ਕੋਈ ਮੁੱਖ ਮਹਿਮਾਨ ਦੇ ਤੌਰ ਤੇ ਨਹੀਂ, ਇੱਕ ਪਰਿਵਾਰਕ ਮੈਂਬਰ ਦੇ ਤੌਰ ਤੇ ਤੁਹਾਡੇ ਵਿੱਚ ਆਇਆ, ਕਿਉਂਕਿ ਜਦੋਂ ਮੈਨੂੰ ਬ੍ਰਿਗੇਡੀਅਰ ਸਾਹਿਬ ਦਾ ਟੈਲੀਫੋਨ ਆਇਆ ਸੀ।
ਤੋਂ ਉਹ ਕੀ ਲੈਣਾ ਮਿੱਤਰਾਂ ਤੋਂ, ਮਿਲਣ ਤੇ ਆ ਜਾਵਾਂ, ਡਰ ਲੱਗਦਾ ਏ ਚਿੱਤਰਾਂ ਤੋਂ। ਮਿਲਣ ਤੇ ਆ ਜਾਵਾਂ, ਡਰ ਲੱਗਦਾ ਏ।
ਮੁੰਦਰੀਏ, ਸਾਰੇ ਬੋਲੋ ਹੋ ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਚਾਚਾ ਸੋਹਣ।
ਹੁੰਦੀ ਨੂੰ ਛੱਡ ਗਿਓ ਸਿਪਾਹੀਆ ਵੇ, ਹੁਣ ਹੋਈ ਮੁਟਿਆਰ ਵੇ ਤੇਰੀ ਮਹਿਰਮ ਨਾ। ਛੋਟੀ ਹੁਣ ਹਿੰਦੂ ਛੱਡ ਗਿਆ ਸਿਪਾਹੀਆ ਵੇ, ਹੁਣ ਹੋਈ ਮੁਟਿਆਰ ਮੈਂ।
ਸਾਨੂੰ ਦੇ ਦੋ।
ਜੇ ਤੇਰਾ ਹੁਕਮ ਹੋਵੇ ਮੈਂ ਤਾਂ ਦਾੜ੍ਹੀ ਵੀ ਰੱਖ ਲਾਂਗਾ। ਜੇ ਤੇਰਾ ਹੁਕਮ ਹੋਵੇ ਮੈਂ ਤਾਂ ਦਾੜ੍ਹੀ ਵੀ ਰੱਖ ਲਾਂਗਾ। ਬਾਗੇ ਵਿੱਚ ਆਇਆ ਕਰੋ, ਬਾਗੇ ਵਿੱਚ ਆਇਆ ਕਰੋ, ਜਦੋਂ ਅਸੀਂ ਸੌਂ ਜਾਈਏ ਤੁਸੀਂ ਮੱਖੀਆਂ ਉਡਾਇਆ ਕਰੋ। ਜਦੋਂ ਅਸੀਂ ਸੌਂ ਜਾਈਏ ਤੁਸੀਂ ਮੱਖੀਆਂ ਉਡਾਇਆ ਕਰੋ। ਤੁਸੀਂ ਰੋਜ਼ ਨਹਾਇਆ ਕਰੋ, ਤੁਸੀਂ ਰੋਜ਼ ਨਹਾਇਆ ਕਰੋ, ਮੱਖੀਆਂ ਤੋਂ ਡਰਦੇ ਹੋ ਗੁੜ ਥੋੜਾ ਖਾਇਆ ਕਰੋ। ਮੱਖੀਆਂ ਤੋਂ ਡਰਦੇ ਹੋ ਗੁੜ ਥੋੜਾ ਖਾਇਆ ਕਰੋ।
ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ। ਵੇਲ ਜਦ ਵੀ ਮਿਲੀ ਏ ਫਜ਼ਲਾਂ ਤੋਂ, ਵੇਲ ਜਦ ਵੀ ਮਿਲੀ ਏ ਫਜ਼ਲਾਂ ਤੋਂ, ਤੇਰੇ ਮੁਖ ਦੀ ਕਿਤਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ।
ਤੇ ਜਾਂਦੀਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਕੀ ਨਾਰੇ ਨੀ। ਨੀ ਅੜੀਏ ਕੰਡਾ ਚੁਭਾ ਤੇਰੇ ਪੈਰ ਬਾਕੀ ਨਾਰੇ ਨੀ। ਕੌਣ ਕੱਢੇ ਤੇਰਾ ਕਾਂਡੂ ਮੁਟਿਆਰੇ ਨੀ, ਕੌਣ ਸਹੇ ਤੇਰੀ ਪੀੜ ਬਾਕੀ ਨਾਰੇ ਨੀ। ਅੜੀਏ ਕੌਣ ਸਹੇ ਤੇਰੀ ਪੀੜ ਬਾਕੀ ਨਾਰੇ ਨੀ। ਅਬੋ ਕੱਢੇ ਮੇਰਾ ਕਾਂਡੜਾ ਸਿਪਾਹੀਆ ਵੇ, ਵੇਰ ਸਹੇ ਮੇਰੀ ਪੀੜ ਬਾਕੀ ਨਾਰੇ ਨੀ।